ਇਹ ਕੌਮ ਸਟ੍ਰੇਟਨਰ ਹੈ, ਬਾਜ਼ਾਰੋਂ ਤੁਹਾਨੂੰ ਪੱਚੀ ਸੌ ਤਿੰਨ ਹਜ਼ਾਰ ਦਾ ਮਿਲੇਗਾ, ਸਿਰਫ ਢਾਈ ਸੌ ਰੁਪਏ ਦਾ ਪੀਸ ਹੈ।
ਹਾਂ ਬਾਈ। ਓਕੇ ਬਾਈ।
ਕੌਮ ਸਟ੍ਰੇਟਨਰ ਢਾਈ ਸੌ ਰੁਪਏ।
ਠੀਕ ਆ।
ਠੀਕ ਹੈ, ਦੁਬਈ ਦੀ ਚੀਜ਼ ਹੈ।
ਓਕੇ ਬਾਈ।
ਠੀਕ ਹੈ, ਸੱਤ ਸੌ ਰੁਪਏ ਇੱਕ ਤੇ ਐਮ ਆਰ ਪੀ, ਅੱਠ ਸੌ, ਸੱਤ ਸੌ ਨੜਿੰਨਵੇਂ ਰੁਪਏ ਇੱਕ ਤੇ ਐਮ ਆਰ ਪੀ ਹੈ। ਤੁਹਾਨੂੰ ਪੂਰੀ ਕਿੱਟ ਪੈਣੀ ਤੇਰਾਂ ਸੌ ਰੁਪਏ ਦੀ।
ਓਕੇ ਬਾਈ। ਰੂ
ਇਹ ਦੇਖੋ, ਆਸਤਾਵੇਰੀ ਪਾਊਚ ਕਿੱਟ ਆਈ ਹੈ।
ਹਾਂਜੀ ਵੀਰੇ।
ਮਾਰਕੀਟ 'ਚ ਡੇਢ ਸੌ ਰੁਪਏ ਐਮ ਆਰ ਪੀ, ਕੰਪਨੀ ਦੀ ਲੈਂਡਿੰਗ ਹੈ ਪੰਤਾਲੀ ਓਨਲੀ।
ਓਕੇ।
ਆਪਾਂ ਤੁਹਾਨੂੰ ਚਾਲੀ ਰੁਪਏ ਦੀ ਦੇਣੀ ਹੈ। ਠੀਕ ਹੈ, ਤੇ ਇਹ ਦੇਖੋ, ਕਰਲਿੰਗ ਰੋਡ ਆ ਗਈ, ਸਿਰਫ ਢਾਈ ਸੌ ਰੁਪਏ।
ਹਾਂ ਬਾਈ।
ਠੀਕ ਹੈ, ਉਦਾਂ ਦੀ ਹਜ਼ਾਰ ਪੰਦਰਾਂ ਸੌ ਰੁਪਏ ਦੀ ਲੈਣੇ ਹੋ।
ਓਕੇ, ਕਿੰਨੇ ਦੀ ਹੈ ਬਾਈ?
ਡੈਨਵਰ ਇੱਕ ਨਾਲ ਇੱਕ ਫ੍ਰੀ।
ਓਕੇ।
ਠੀਕ ਹੈ ਜੀ, ਡੈਨਵਰ ਇੱਕ ਨਾਲ ਇੱਕ ਫ੍ਰੀ।
ਕਿੰਨੇ ਦਾ ਜਾਨਵਰ ਇਹ?
ਤੁਸੀਂ ਬਾਜ਼ਾਰੋਂ ਦੋ ਸੌ ਪਚੱਤਰ ਦਾ ਲੈਣਾ, ਤੁਹਾਨੂੰ ਦੋ ਸੌ ਸੱਠ ਰੁਪਏ ਦੇ ਦੋ ਪੀਸ। ਦੁਬਈ ਦਾ ਇੱਤਰ ਹੈ।
ਹਾਂਜੀ।
ਠੀਕ ਹੈ ਜੀ, ਅੱਠ ਸੌ ਰੁਪਏ ਐਮ ਆਰ ਪੀ ਹੈ, ਤੁਹਾਨੂੰ ਕਿੰਨੇ ਦਾ ਪੈਣਾ? ਦੋ ਸੌ ਵੀਹ ਓਨਲੀ, ਸਿਰਫ ਦੋ ਸੌ ਵੀਹ ਰੁਪਏ ਦਾ। ਇਹ ਟ੍ਰੀਟਮੈਂਟ ਆ ਗਈ ਅਰਬਨ ਦੀ, ਅਰਬਨ ਦੀ ਟ੍ਰੀਟਮੈਂਟ ਸਾਢੇ ਸੱਤ ਸੌ।
ਹਾਂਜੀ। ਓਕੇ ਵੀਰੇ।
ਠੀਕ ਹੈ ਜੀ, ਉੱਦਾਂ ਤੁਹਾਨੂੰ ਬਾਜ਼ਾਰੋਂ ਤਿੰਨ ਹਜ਼ਾਰ ਰੁਪਏ ਦੀ ਮਿਲਦੀ ਹੈ। ਇਹ ਨੀਵੀਆ ਦਾ ਬੋਡੀ ਵਾਸ਼ ਪੰਜਾਹ ਲੈਸ,
ਓ
ਐਨਜੋ ਵਗੈਰਾ ਸੱਠ ਸੱਠ ਰੁਪਏ।
ਠੀਕ ਆ ਬਾਈ।
ਠੀਕ ਹੋ ਗਿਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜ੍ਹੇ ਹਾਂ ਲੁਧਿਆਣੇ ਫੀਲਡਗੰਜ ਕਾਸਮੈਟਿਕ ਦਾ, ਤੁਹਾਨੂੰ ਹੋਰ ਦਿਖਾਉਂਦੇ ਹਾਂ ਸਮਾਨ ਤੇ ਸਾਗਰ ਨਵੀਂ ਦੁਕਾਨ ਪਾ ਲਈ ਤੇ ਤੁਹਾਨੂੰ ਦਿਖਾਉਂਦੇ ਹਾਂ ਸਾਰੀ ਦੁਕਾਨ ਨਾਲੇ। ਤੁਸੀਂ ਰੇਟ ਸੁਣ ਕੇ ਹੈਰਾਨ ਰਹਿ ਜਾਓਗੇ, ਸਾਰਾ ਸਮਾਨ ਕੰਪਨੀ ਦਾ ਹੋਊ ਤੇ ਸਿੰਗਲ ਪੀਸ ਵੀ ਮਿਲ ਜੂਗਾ। ਆ ਜਾਓ, ਵੀਡੀਓ ਨਾਲ ਬਣੇ ਰਹੋ। ਹਾਂ ਬਾਈ, ਕੀ ਹਾਲ ਚਾਲ ਆ? ਠੀਕ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਨਵੀਂ ਸ਼ਾਪ ਦੀ ਤੁਹਾਨੂੰ ਦਿਖਾਉਂਦੇ ਆ ਵੀਡੀਓ, ਚੈੱਕ ਕਰੋ ਪਹਿਲੇ ਇੱਕ ਵਾਰੀ।
ਅਰੇ ਨਵੀਂ ਬਣਾ ਲਈ ਬਾਈ ਨੇ ਸ਼ਾਪ, ਪਾਈ ਸੀ ਮੈਂ ਵੀਡੀਓ ਕੱਲ੍ਹ ਪਰਸੋਂ।
ਹੋ ਗਏ।
ਕਰੋ ਕਰੋ ਫਿਰ ਸ਼ੁਰੂ।
ਇਹ ਦੇਖੋ, ਆਸਤਾਵੇਰੀ ਪਾਊਚ ਕਿੱਟ ਆਈ ਹੈ।
ਹਾਂਜੀ ਵੀਰੇ।
ਮਾਰਕੀਟ 'ਚ ਡੇਢ ਸੌ ਰੁਪਏ ਐਮ ਆਰ ਪੀ, ਕੰਪਨੀ ਦੀ ਲੈਂਡਿੰਗ ਹੈ ਪੰਤਾਲੀ ਓਨਲੀ।
ਓਕੇ।
ਆਪਾਂ ਤੁਹਾਨੂੰ ਚਾਲੀ ਰੁਪਏ ਦੀ ਦੇਣੀ ਹੈ।
ਉਹ ਕਿੰਨੇ ਐਮ ਆਰ ਪੀ ਕੀ ਹੈ?
ਡੇਢ ਸੌ ਰੁਪਏ ਐਮ ਆਰ ਪੀ, ਸਿਰਫ ਚਾਲੀ ਰੁਪਏ ਦੀ।
ਓਕੇ।
ਠੀਕ ਹੈ ਜੀ। ਇਹ ਦੇਖੋ, ਵਾਈਟ ਔਨ ਕਰੀਮ ਆ ਗਈ, ਪੰਜਾਹ ਰੁਪਏ ਦੀ ਵਾਈਟ ਔਨ ਕਰੀਮ।
ਮੈਂ ਕਿੰਨੇ ਦੀ ਆ?
ਉੱਦਾਂ ਤੁਸੀਂ ਬਾਜ਼ਾਰੋਂ ਪਚੱਤਰ ਰੁਪਏ ਹੈ, ਕੰਪਨੀ ਦਾ ਤਿਰਵੰਜਾ ਰੇਟ ਹੈ, ਤੁਹਾਨੂੰ ਪੰਜਾਹ ਰੁਪਏ ਦੀ ਲਾਉਂਗਾ।
ਓਕੇ।
ਠੀਕ ਹੋ ਗਿਆ।
ਹਾਂਜੀ।
ਇਹ ਦੇਖੋ, ਇਹ ਸਾਰੇ ਮਾਲ ਲੱਗਾ ਡਿਸਪਲੇ,
ਉਹ ਨਵਾਂ ਲਾ ਦੋ ਤੁਸੀਂ ਮਾਲ ਸਾਰੇ ਨਵੇਂ।
ਸਾਰੇ ਸ਼ੈਂਪੂ ਇੱਕ ਨਾਲ ਇੱਕ ਫ੍ਰੀ, ਡੈਨਵਰ ਇੱਕ ਨਾਲ ਇੱਕ ਫ੍ਰੀ।
ਓਕੇ।
ਠੀਕ ਹੈ ਜੀ, ਡੈਨਵਰ ਇੱਕ ਨਾਲ ਇੱਕ ਫ੍ਰੀ।
ਕਿੰਨੇ ਦਾ ਜਾਨਵਰ ਇਹ?
ਤੁਸੀਂ ਬਾਜ਼ਾਰੋਂ ਦੋ ਸੌ ਪਚੱਤਰ ਦਾ ਲੈਣਾ, ਤੁਹਾਨੂੰ ਦੋ ਸੌ ਸੱਠ ਰੁਪਏ ਦੇ ਦੋ ਪੀਸ।
ਓਕੇ।
ਠੀਕ ਹੈ, ਆਓ ਜਰਾ, ਆ ਸਾਰੇ ਦੁਬਈ ਦੇ ਇੱਤਰ ਹੈ।
ਹਾਂ ਬਾਈ।
ਦੁਬਈ ਦਾ ਇੱਤਰ ਹੈ, ਤੁਹਾਨੂੰ ਕਿੰਨੇ ਦਾ ਪੈਣਾ? ਚਾਰ ਸੌ ਵਾਲਾ ਸੌ ਰੁਪਏ ਦਾ,
ਬੱਲੇ, ਸਿਰਫ ਸੌ ਰੁਪਈਆ।
ਚਾਰ ਸੌ ਵਾਲਾ ਸਿਰਫ ਸੌ ਰੁਪਏ ਦਾ। ਇਹ ਦੇਖੋ, ਇਹ ਸਾਰੇ ਇੱਤਰ ਲੱਗੇ ਆ ਦੁਬਈ ਦੇ, ਚੈੱਕ ਕਰੋ।
ਹਾਂਜੀ ਹਾਂਜੀ।
ਦੁਬਈ ਦਾ ਇਤਰ ਹੈ।
ਹਾਂਜੀ।
ਠੀਕ ਹੈ ਜੀ, ਅੱਠ ਸੌ ਰੁਪਏ ਐਮ ਆਰ ਪੀ ਹੈ, ਤੁਹਾਨੂੰ ਕਿੰਨੇ ਦਾ ਪੈਣਾ? ਦੋ ਸੌ ਵੀਹ ਓਨਲੀ, ਸਿਰਫ ਦੋ ਸੌ ਵੀਹ ਰੁਪਏ ਦਾ।
ਓਕੇ।
ਇਹਦੇ ਵਿੱਚ ਤੁਹਾਨੂੰ ਵੱਡੇ ਵੀ ਹੈਗੇ ਆ। ਆਹ ਦੇਖੋ, ਚੈੱਕ ਕਰੋ, ਦੁਬਈ ਦੀ ਚੀਜ਼ ਹੈ।
ਓਕੇ ਬਾਈ।
ਠੀਕ ਹੈ, ਸੱਤ ਸੌ ਰੁਪਏ ਇੱਕ ਤੇ ਐਮ ਆਰ ਪੀ, ਅੱਠ ਸੌ, ਸੱਤ ਸੌ ਨੜਿੰਨਵੇਂ ਰੁਪਏ ਇੱਕ ਤੇ ਐਮ ਆਰ ਪੀ ਹੈ। ਤੁਹਾਨੂੰ ਪੂਰੀ ਕਿੱਟ ਪੈਣੀ ਤੇਰਾਂ ਸੌ ਰੁਪਏ ਦੀ।
ਓਕੇ ਬਾਈ। ਪੂਰੀ ਕਿੱਟ ਤੇਰਾਂ ਸੌ ਦੀ?
ਪੂਰੀ ਕਿੱਟ ਤੇਰਾਂ ਸੌ ਰੁਪਏ ਦੀ।
ਓਕੇ, ਛੇ ਨੇ ਇਹਦੇ ਵਿੱਚ?
ਠੀਕ ਹੈ ਜੀ, ਸੇਮ ਸੇਮ ਸੇਮ, ਅਲੱਗ-ਅਲੱਗ ਹੋਣਗੇ ਸਾਰੇ।
ਓਕੇ।
ਆ ਦੇਖੋ, ਮਾਲ ਏਦਾਂ ਹੀ ਆਈ ਜਾਂਦਾ, ਜਾਈ ਜਾਂਦਾ।
ਠੀਕ ਆ ਬਾਈ।
ਇਹ ਨੀਵੀਆ ਦਾ ਬੋਡੀ ਵਾਸ਼ ਪੰਜਾਹ ਲੈਸ।
ਓਕੇ ਬਾਈ।
ਈਵਾ ਤੁਹਾਨੂੰ ਪੈਣਾ ਇੱਕ ਸੌ ਪੰਜ।
ਨੀਵੀ ਵਾਲਾ ਕਿੰਨੇ ਦਾ ਮਿਲਦਾ?
ਪੰਜਾਹ ਪਰਸੈਂਟ ਲੈਸ ਤੇ।
ਓਕੇ, ਪੰਜਾਹ ਪਰਸੈਂਟ ਹੈ।
ਹਾਂ, ਇਹ ਵਾਓ ਦਾ ਮਾਲ ਹੈ, ਇੱਕ ਨਾਲ ਇੱਕ ਫ੍ਰੀ।
ਓਕੇ।
ਸੱਠ ਪਰਸੈਂਟ ਲੈਸ ਵਾਓ ਤੇ, ਸੱਠ ਲੈਸ ਵਾਓ ਤੇ।
ਬੱਲੇ।
ਆ ਜਾਓ ਅੱਗੇ। ਆ ਸਾਰੇ ਆਕਸੀ ਵਗੈਰਾ ਲੋਸ਼ਨ ਲੱਗੇ ਆ, ਤਿੰਨ ਤਿੰਨ ਸੌ ਐਮ ਆਰ ਪੀ ਆ, ਨੱਬੇ ਨੱਬੇ ਰੁਪਏ।
ਹਾਂ ਬਾਈ। ਓਕੇ ਬਾਈ।
ਠੀਕ ਹੈ, ਗਾਹਕ ਨੇ ਮਾਲ ਮੂਲ ਕਢਾਇਆ, ਇੱਥੋਂ ਦਿਖਾ ਦਿੰਦੇ ਆ। ਆਹ ਦੇਖੋ, ਇਹ ਕੌਮ ਸਟ੍ਰੇਟਨਰ ਹੈ, ਬਾਜ਼ਾਰੋਂ ਤੁਹਾਨੂੰ ਪੱਚੀ ਸੌ ਤਿੰਨ ਹਜ਼ਾਰ ਦਾ ਮਿਲੇਗਾ, ਸਿਰਫ ਢਾਈ ਸੌ ਰੁਪਏ ਦਾ ਪੀਸ ਹੈ।
ਹਾਂ ਬਾਈ। ਓਕੇ ਬਾਈ।
ਕੌਮ ਸਟ੍ਰੇਟਨਰ ਢਾਈ ਸੌ ਰੁਪਏ।
ਠੀਕ ਆ।
ਠੀਕ ਹੋ ਗਿਆ। ਤੇ ਇਹ ਦੇਖੋ, ਕਰਲਿੰਗ ਰੋਡ ਆ ਗਈ, ਸਿਰਫ ਢਾਈ ਸੌ ਰੁਪਏ।
ਹਾਂ ਬਾਈ।
ਠੀਕ ਹੈ, ਉਦਾਂ ਦੀ ਹਜ਼ਾਰ ਪੰਦਰਾਂ ਸੌ ਰੁਪਏ ਦੀ ਲੈਣੇ ਹੋ।
ਓਕੇ, ਕਿੰਨੇ ਦੀ ਹੈ ਬਾਈ? ਓਕੇ।
ਆ ਦੇਖੋ, ਛੇ ਦੇ ਕਲਰ ਆ ਗਏ, ਸਿਰਮ ਆ ਗਏ।
ਹਾਂਜੀ ਵੀਰੇ।
ਕਿੰਨੇ ਦਾ ਪੈਣਾ ਤੁਹਾਨੂੰ? ਤਿੰਨ ਸੌ ਰੁਪਏ ਦਾ ਪੈਕਟ ਪੂਰਾ।
ਬੈਗ ਕਿੰਨੇ ਦਾ ਹੈ?
ਉਦਾਂ ਸਿੰਗਲ ਪੀਸ ਅੱਸੀ ਨੱਬੇ ਰੁਪਏ ਦਾ।
ਓਕੇ।
ਇਹ ਕੋਟਨ ਆ ਗਈ, ਚਾਰ ਸੌ ਰੁਪਏ ਐਮ ਆਰ ਪੀ, ਸੌ ਰੁਪਏ। ਐਨਜੋ ਵਗੈਰਾ ਸੱਠ ਸੱਠ ਰੁਪਏ।
ਠੀਕ ਆ ਬਾਈ।
ਠੀਕ ਹੋ ਗਿਆ। ਇਹ ਦੇਖੋ, ਇਹ ਟ੍ਰੀਟਮੈਂਟ ਆ ਗਈ ਅਰਬਨ ਦੀ।
ਹਾਂਜੀ।
ਅਰਬਨ ਦੀ ਟ੍ਰੀਟਮੈਂਟ ਸਾਢੇ ਸੱਤ ਸੌ।
ਓਕੇ ਵੀਰੇ।
ਠੀਕ ਹੈ ਜੀ, ਉੱਦਾਂ ਤੁਹਾਨੂੰ ਬਾਜ਼ਾਰੋਂ ਤਿੰਨ ਹਜ਼ਾਰ ਰੁਪਏ ਦੀ ਮਿਲਦੀ ਹੈ, ਸਾਢੇ ਸੱਤ ਸੌ।
ਓਕੇ, ਠੀਕ ਆ ਬਾਈ।